ਖੰਜਰ ਕੀ ਧਾਰ ਭਰਪੀ ਬਰਕ ਦਰ ਬਰਕ ਦਿਆ, ਕਰਕੇ ਅਮਲ ਸਿਖਾਇਆ ਜੋ ਮਜਮੂ ਅਧਿਕ ਦਿਆ, ਫਿਰ ਜ਼ਾਲਮੋਂ ਸੇ ਛੀਨ ਕੇ ਸਿੰਘੋਂ ਕੋ ਹੱਕ ਦਿਆ। ਕਵੀ ਜੀ ਕਹਿੰਦੇ, ਔਖੇ ਤੋਂ ਔਖਾ ਜਿਹੜਾ ਕੰਮ ਸੀ ਨਾ, ਆਪਾਂ ਸੋਚ ਕੇ ਫਸ ਜਾਂਦੇ ਆ ਵੀ ਕੀ ਬਣਿਆ ਹੋਵੇਗਾ, ਪਰ ਜਿਹੜੇ ਉਸ ਸਿਚੁਏਸ਼ਨ ਪੋਜੀਸ਼ਨ ਦੇ ਵਿੱਚ ਖੜੇ ਸੀ, ਉਹ ਕਿਤਨਾ ਵੱਡਾ ਉਹਨਾਂ ਨੂੰ ਸਤਿਗੁਰੂ ਤੇ ਭਰੋਸਾ ਤੇ ਹੌਸਲਾ ਅਫਜ਼ਾਈ ਹੋਵੇਗੀ। ਇਹ ਭਾਈ ਨੋਟ ਕਰਨ ਵਾਲੀਆਂ ਗੱਲਾਂ। ਕਰਕੇ ਅਮਲ ਸਿਖਾਇਆ, ਪਹਿਲਾਂ ਖੁਦ ਅਮਲ ਕੀਤਾ, ਹੇਮਕੁੰਟ ਦੀ ਧਰਤੀ ਤੇ ਬੰਦਗੀ ਕਰੀ ਪਹਿਲਾਂ। ਭਗਤੀ ਚੋਂ ਸ਼ਕਤੀ ਨਿਕਲਦੀ ਆ, ਗੱਲੀਂ ਜੋਗ ਨਾ ਹੋਏ, ਪਹਿਲਾਂ ਕੁਝ ਕਰਕੇ ਵਿਖਾਉਣਾ ਪੈਂਦਾ, ਫੇਰ ਦੁਨੀਆ 'ਚ ਝੰਡੇ ਬੁਲੰਦ ਹੁੰਦੇ ਨੇ ਧਰਮ ਦੇ। ਤੇ ਸਾਹਿਬ ਨੇ ਪਹਿਲਾਂ ਅਮਲ ਕਰਕੇ ਸਿਖਾਇਆ, ਔਖੇ ਤੋਂ ਔਖਾ ਕੰਮ ਵੀ ਸਾਹਿਬ ਨੇ ਪਰਮੇਸ਼ਰ ਦੀ ਭਗਤੀ ਸ਼ਕਤੀ ਨਾਲ ਹੱਲ ਕਰਕੇ ਵਿਖਾਤਾ। ਫਿਰ ਜ਼ਾਲਮੋਂ ਸੇ ਛੀਨ ਕੇ ਸਿੰਘੋਂ ਕੋ ਹੱਕ ਦਿਆ। ਉਹੀ ਗੁਰੂ ਮਾਰੀ ਸਰਹੰਦ ਹੈ, ਅੱਜ ਫਤਿਹਗੜ੍ਹ ਸਾਹਿਬ ਕਹਿੰਦੇ ਆ, ਉਹਦੀ ਤਾਬਿਆ 'ਚ ਵਸ ਰਹੇ ਆ। ਉਹੀ ਪੰਜਾਬ ਹੈ, ਉਹੀ ਹਿੰਦੁਸਤਾਨ ਹੈ। ਜਦੋਂ ਮੁਗਲਾਂ ਨੇ ਥੁੱਕਣਾ ਹੁੰਦਾ ਸੀ ਨਾ, ਤੇ ਕਿਸੇ ਹਿੰਦੂ ਦਾ ਗਲ ਫੜ ਕੇ ਕਹਿੰਦੇ, "ਓਏ ਮੂੰਹ ਅੱਡ।" ਇਹੋ ਜਿਹੀ ਹਾਲਤ ਸੀ ਹਿੰਦੁਸਤਾਨੀਆਂ ਦੀ। ਤੇ ਅੱਜ ਉਹ ਪਰਉਪਕਾਰਾਂ ਨੂੰ ਚੇਤੇ ਰੱਖਣ ਦੀ ਲੋੜ ਹੈ, ਕਿਉਂਕਿ ਨਾ ਤਾਂ ਅਜੇ ਸਮੁੰਦਰ ਮੁੱਕਿਆ ਤੇ ਨਾ ਅਜੇ ਕਿਸ਼ਤੀ ਕਿਨਾਰੇ ਲੱਗੀ ਹੈ। ਅਜੇ ਵੀ ਉਹ ਕੁਝ ਫੇਰ ਹੋ ਸਕਦਾ। ਲੋੜ ਹੈ ਗੁਰੂ ਕੀਆਂ ਬਖਸ਼ਿਸ਼ਾਂ ਨੂੰ ਯਾਦ ਰੱਖਣ ਦੀ। ਅਜੇ ਨਾ ਰਾਹ ਮੁੱਕਿਆ ਤੇ ਨਾ ਰਾਹੀ ਥੱਕਿਆ, ਚੱਲ ਹੀ ਰਹੇ ਆ। ਤਾਂ ਹੀ ਭਗਤ ਅਕਲ ਦਿੰਦੇ ਆ, ਕਹਿੰਦੇ ਦਾਨੇ ਬੰਦਿਆਂ ਦੀ ਇਹ ਕਦਰ ਕੀਮਤ ਹੁੰਦੀ ਆ, ਸੌਖੇ ਵੇਲੇ ਪੈਰ ਨਹੀਂ ਛੱਡਦੇ, ਔਖੇ ਵੇਲੇ ਦਿਲ ਨਹੀਂ ਛੱਡਦੇ, ਡਟੇ ਰਹਿੰਦੇ। ਅਜਹੂ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਕਹਿੰਦੇ ਅਜੇ ਤਾਂ ਕਿਸ਼ਤੀ ਸਮੁੰਦਰ 'ਚ ਹੀ ਆ, ਜੇ ਕੀ ਪਤਾ ਅੱਗੇ ਕੀ ਹੋਣਾ। ਬਸ ਲੋੜ ਆ ਉਹਦੇ ਭੈ ਭਾਉ ਤੇ ਅਦਬ ਨੂੰ ਬਣਾਈ ਰੱਖਣ ਦੀ। ਫਿਰ ਜ਼ਾਲਮੋਂ ਸੇ ਛੀਨ ਕੇ ਸਿੰਘੋਂ ਕੋ ਹੱਕ ਦਿਆ। ਆ ਜਿਹੜੀਆਂ ਸਰਦਾਰੀਆਂ ਅੱਜ ਤੁਹਾਡੇ ਕੋਲੇ ਆ, ਉਹਨਾਂ ਤੋਂ ਖੋਹ ਕੇ ਦਿੱਤੀਆਂ ਨੇ ਬਾਦਸ਼ਾਹ। रुतबे से मारिफत को है आज गिर गए, सोहबत से बुत परस्तों की तकदीर फिर गए। रुतबे से मारिफत के हैं आज गिर गए। ਸਤਿਗੁਰੂ ਪਾਤਸ਼ਾਹ ਕਹਿੰਦੇ, ਰੁਤਬਾ ਹੈਗਾ, ਮਾਰਫਤ ਹੈ ਅਕਾਲ ਪੁਰਖ ਦੀ ਪੂਰੀ ਦੁਨੀਆ ਤੇ। ਹਰ ਕਾ ਸੇਵਕ ਸੋ ਹਰ ਜੇਹਾ, ਜਿਹੜਾ ਉਹਦਾ ਸੇਵਕ ਆ ਉਹ ਵੀ ਅਕਾਲ ਪੁਰਖ ਹੀ ਹੁੰਦਾ, ਉਹਦੇ ਵਰਗਾ ਹੀ ਹੈ। ਐਸੀ ਸੋਭਾ ਜਨੈ ਕੀ ਜੇਵਡ ਹਰ ਪ੍ਰਤਾਪਾ।
ਇਸ ਕਰਕੇ ਸਾਹਿਬ ਕਹਿੰਦੇ, ਸੋਹਬਤ ਸੇ ਬੁੱਤ ਪ੍ਰਸਤੋਂ ਕੀ ਤਕਦੀਰ ਫਿਰ ਗਈ। ਮੇਰੇ ਖਾਲਸੇ ਨੇ ਅਕਾਲ ਪੁਰਖ ਦੀ ਬੰਦਗੀ ਕੀਤੀ ਤੇ ਇਹ ਦੋਵੇਂ ਹੀ ਬੁੱਤ ਪ੍ਰਸਤ ਨੇ। ਹਿੰਦੂ ਬੁੱਤ ਨੂੰ ਖੜਾ ਕਰਕੇ ਪੂਜ ਲੈਂਦੇ ਆ, ਮੁਸਲਮਾਨ ਲੰਮਾ ਪਾ ਕੇ ਪੂਜ ਲੈਂਦੇ ਨੇ, ਕਬਰ ਬਣਾ ਕੇ, ਹੈ ਪੱਥਰ ਹੀ ਆ। ਇਸ ਕਰਕੇ ਸਾਹਿਬ ਪਾਤਸ਼ਾਹ ਕਹਿੰਦੇ, ਇਹ ਬੁੱਤ ਪ੍ਰਸਤਾਂ ਦੀ ਤਕਦੀਰ ਫੇਰ ਦਿੱਤੀ ਮੇਰੇ ਖਾਲਸੇ ਨੇ, ਅਕਲ ਟਿਕਾਣੇ ਕਰ ਦਿੱਤੀ ਕਿ ਕਿਵੇਂ ਅਕਾਲ ਪੁਰਖ ਦੀ ਬੰਦਗੀ ਕੀਤੀ ਜਾਂਦੀ ਆ ਤੇ ਕਿਵੇਂ ਹਰ ਮੈਦਾਨ ਫਤਿਹ ਹੁੰਦੀ ਹੈ। ਫਾਰਗ ਇਬਾਦਤੋਂ ਸੇ ਗਰਜ ਕੇ ਹੁਏ ਗੁਰੂ, ਪੂਛਾ ਜੇ ਸ਼ਹਿਜ਼ਾਦੋਂ ਸੇ ਕਿਉਂ ਗੁਲ ਹੈ ਚਾਰ ਸੂ। ਫਾਰਗ ਆਮ ਹੀ ਆਪਾਂ ਕਈ ਗੱਲਾਂ ਨਾ ਰੋਜ਼ ਜ਼ਿੰਦਗੀ 'ਚ ਬੋਲਦੇ ਆ, ਪਰ ਉਹ ਉਰਦੂ ਫਾਰਸੀ ਦੇ ਸ਼ਬਦ ਨੇ, ਜਿਵੇਂ ਜ਼ਿਕਰ, ਫਿਕਰ, ਇਹ ਉਰਦੂ ਦੇ ਸ਼ਬਦ ਨੇ ਤੇ ਆਪਾਂ ਆਮ ਹੀ ਪਿੰਡਾਂ 'ਚ ਬੋਲਦੇ ਹਾਂ। ਤੇ ਫਾਰਗ ਸ਼ਬਦ ਕਹਿੰਦੇ ਉਹ ਫਲਾਨਾ ਦਾ ਫਾਰਗ ਹੋ ਗਿਆ। ਫਾਰਗ ਹੁੰਦਾ ਮੁਕਤ ਹੋ ਜਾਣਾ। ਕਹਿੰਦੇ ਫਾਰਗ ਇਬਾਦਤੋਂ ਸੇ ਗਰਜ ਕੇ ਹੁਏ ਗੁਰੂ, ਅਕਾਲ ਅਕਾਲ ਦੇ ਜਕਾਰੇ ਗਜਾਉਂਦਿਆਂ ਪਾਤਸ਼ਾਹ ਹੁਣ ਨਿਤਨੇਮ ਤੋਂ ਫਾਰਗ ਹੋ ਗਏ, ਭਾਵ ਭੋਗ ਪਾਤਾ ਆਸਾ ਦੀ ਵਾਰ ਦਾ। ਪੂਛਾ ਜੇ ਸ਼ਹਿਜ਼ਾਦੋਂ ਸੇ ਕਿਉਂ ਗੁੱਲ ਹੈ ਚਾਰ ਸੂ। ਤੇ ਪਤਾ ਸਭ ਕੁਝ ਹੀ ਆ, ਜਿਹੜੇ ਕੋਲੇ ਸਾਹਿਬਜ਼ਾਦੇ ਸੀ ਨਾ ਸਿੰਘ, ਜੋਰਾਵਰ ਸਿੰਘ, ਫਤਿਹ ਸਿੰਘ ਪਾਤਸ਼ਾਹ ਦੀ ਤਾਬਿਆ 'ਚ ਸੀਗੇ। ਪਾਤਸ਼ਾਹ ਕਹਿੰਦੇ, ਫਤਿਹ ਸਿਆਂ, ਆਹ ਰੌਲਾ ਜਿਹਾ ਕਾਹਦਾ ਪੈਂਦਾ? ਕਿਉਂ ਗੁੱਲ ਹੈ ਚਾਰ ਸੂ? ਗੁੱਲ ਨਾਮ ਹੈ ਸ਼ੋਰ ਦਾ, ਤੇ ਚਾਰ ਸੂ ਚਾਰੇ ਦਿਸ਼ਾਵਾਂ 'ਚ, ਚਾਰੇ ਪਾਸੇ ਹੀ। ਮਹਾਰਾਜ ਕਹਿੰਦੇ, ਫਤਿਹ ਸਿਆਂ, ਆਹ ਸ਼ੋਰ ਸ਼ਰਾਬਾ ਜਿਹਾ ਕਾਹਦਾ ਹੁੰਦਾ? ਇਤਨਾ ਆਵਾਜ਼ਾਂ ਕਾਹਦੀਆਂ ਆ ਰਹੀਆਂ? ਸਹਿ ਸੁਭਾਅ ਹੀ ਪੁੱਛ ਰਹੇ ਨੇ। ਫਰਮਾਏ ਹਾਥ ਬਾਂਧ ਕੇ ਚਾਰੋਂ ਹੀ ਨੇਕ ਖੂ, ਸਭ ਵਾਕਿਆ ਬਿਆਨ ਕੀਆ ਸਤਿਗੁਰੂ ਕੇ ਰੂਬਰੂ। ਪਿਆਰੇ ਦਇਆ ਸਿੰਘ, ਪਿਆਰੇ ਧਰਮ ਸਿੰਘ, ਹਜੂਰੀਏ ਪਾਤਸ਼ਾਹ ਦੇ ਹੱਥ ਬੰਨ੍ਹ ਕੇ ਕਹਿੰਦੇ, ਮਹਾਰਾਜ ਤੁਹਾਨੂੰ ਪਤਾ ਹੀ ਹੈ ਸਾਰਾ ਕੁਝ, ਤੁਸੀਂ ਜਾਣੀ ਜਾਣੋ ਸਾਹਿਬ ਜੀ, ਤੁਹਾਡੀ ਆਗਿਆ 'ਚ ਹੀ ਹੋ ਰਿਹਾ ਸਭ ਕੁਝ। ਸਭ ਵਾਕਿਆ ਬਿਆਨ ਕੀਆ ਸਤਿਗੁਰੂ ਕੇ ਰੂਬਰੂ। ਤੇ ਉੱਥੇ ਇਹ ਨਹੀਂ ਵੀ ਐਵੇਂ ਵੱਧ ਵੱਧ ਕੇ ਬੋਲੀ ਜਾਓ, ਸੰਕੋਚ ਰੱਖੀਦਾ। ਪਹਿਲਾਂ ਇਹ ਕਿਹਾ ਕਿ ਮਹਾਰਾਜ ਤੁਸੀਂ ਜਾਣੀ ਜਾਣ, ਇਹ ਨਹੀਂ ਵੀ ਸ਼ੁਰੂ ਹੋ ਗਿਆ ਜੀ, ਹਮਲਾ ਹੋ ਗਿਆ ਜੀ, ਮਾਰਤੇ ਜੀ, ਵੱਢਦੇ ਟੁੱਕਦੇ। ਬੜੀ ਧੀਰਜ ਦੇ ਨਾਲ ਕਹਿਣ ਲੱਗੇ, ਪਾਤਸ਼ਾਹ ਤੁਸੀਂ ਜਾਣੀ ਜਾਣ ਹੀ ਹੋ। ਸਭ ਵਾਕਿਆ ਬਿਆਨ ਕੀਆ। ਫੇਰ ਜਿਹੜੀ ਗੱਲ ਸੀ ਉਹ ਵੀ ਦੱਸਤੀ ਵੀ ਸੱਚੇ ਪਾਤਸ਼ਾਹ ਹਮਲਾ ਹੋ ਚੁੱਕਾ ਹੈ, ਇਹਨਾਂ ਦੁਸ਼ਟਾਂ ਨੇ ਖਾਧੀਆਂ ਕਸਮਾਂ ਸਭ ਕੁਝ ਭੁਲਾ ਕੇ ਤੇ ਲਸ਼ਕਰ ਲੈ ਕੇ ਆਪਣੇ ਤੇ ਚੜ੍ਹਾਈ ਕਰ ਦਿੱਤੀ ਹੈ।
ਸਤਿਗੁਰੂ ਦੇ ਰੂਬਰੂ ਹੋ ਕੇ ਪਿਆਰੇ ਦਇਆ ਸਿੰਘ ਨੇ ਸਾਰਾ ਮੌਕਾ ਬਿਆਨ ਕਰ ਦਿੱਤਾ। सुनते ही जिसको आपके तेवर बदल गए, गद्दी से उतरे, तेग उठाई और संभल ਗਏ। ਗੱਦੀ ਤੇ ਬੈਠੇ ਸੀ ਪਾਤਸ਼ਾਹ ਆਸਣ ਤੇ, ਜਦੋਂ ਆਸਾ ਦੀ ਵਾਰ ਲਾਈ ਹੈ। ਜਦੋਂ ਹੀ ਗੱਲ ਸੁਣੀ ਵੀ ਹਮਲਾ ਹੋ ਗਿਆ, ਪਹਿਲਾਂ ਨਹੀਂ ਕੋਈ ਮਨ 'ਚ ਫੁਰਨਾ ਆਇਆ ਵੀ ਹਮਲਾ ਹੋ ਗਿਆ ਜਾਂ ਲੜਾਈ ਹੋ ਰਹੀ ਹੈ, ਗੱਲ ਹੀ ਨਹੀਂ ਕੋਈ। ਆਸਾ ਦੀ ਵਾਰ ਦਾ ਭੋਗ ਪੈ ਗਿਆ, ਸਾਰਾ ਕਾਰਜ ਨਿਬੜ ਗਿਆ। ਆਸਣ ਤੋਂ ਉੱਠੇ ਨੇ, ਤਲਵਾਰ ਗਾਤਰੇ ਪਾ ਲਏ ਤੇ ਸੰਭਲ ਗਏ। ਸਤਿਗੁਰੂ ਪਾਤਸ਼ਾਹ ਵੀ ਤਿਆਰ ਬਰ ਤਿਆਰ ਹੋ ਗਏ। असला सजाए, कलंगी लगाई, तबर लिया, तीरों से खूब ठोस के तरकश को भर लिया। ਅਸਲਾ ਸਜਾਏ, ਅਸਲਾ ਕਹਿੰਦੇ ਆ ਤੀਰੋ ਤਫੰਗੋ ਵਡੋ ਰਾਮ ਜੰਗੋ, ਜਿਹੜੇ ਕੋਈ ਤਮੰਚੇ, ਛੋਟੇ ਵੱਡੇ ਬਰੂਦੀ ਹਥਿਆਰ ਸਾਹਿਬ ਨੇ ਕਮਰ ਕਸੇ ਕਰ ਲਏ। ਅਸਲੇ ਸਜਾਏ, ਸ਼ਸਤਰ ਸਜਾ ਲਏ, ਕਲੰਗੀ ਲਗਾਈ ਤੇ ਜੋ ਰਾਜ ਸਾਜ ਸੀ ਉਹ ਵੀ ਪਾਤਸ਼ਾਹ ਨੇ ਸਜਾ ਲਿਆ। ਤਬਰ ਲਿਆ ਤੇ ਹੱਥ ਦੇ ਵਿੱਚ ਸਫਾ ਜੰਗ ਫੜਿਆ ਪਾਤਸ਼ਾਹ, ਜੰਗ ਦੀ ਸਫਾਈ ਕਰਨ ਲਈ। ਤਬਰ ਕਹਿੰਦੇ ਆ ਉਹ ਇੱਕ ਖਾਸ ਕਿਸਮ ਦਾ ਕਹਾੜਾ ਹੈ, ਉਹਨੂੰ ਤਬਰ ਕਹਿੰਦੇ ਆ। ਸਫਾ ਜੰਗ ਦੇ ਰੂਪ 'ਚ ਹੁੰਦਾ। तीरों से खूब ठोस के तरकश को भर लिया। ਕਹਿੰਦੇ ਨਾ ਠੋਕ ਠੋਕ ਕੇ ਪਾਤਸ਼ਾਹ ਨੇ ਤਰਕਸ਼ ਤੀਰਾਂ ਦੇ ਨਾਲ ਫੁੱਲ ਕਰ ਲਿਆ। तीरों से खूब ठोस के, ਠੋਸ ਮਤਲਬ ਦੱਬ ਦੱਬ ਕੇ, ਭਰ ਕੇ, ਐਨ ਤੀਰ ਜਿਹੜੇ ਭੱਥੇ ਦੇ ਵਿੱਚ ਪਾਤਸ਼ਾਹ ਨੇ ਲੋਡ ਕਰ ਲਏ। घोड़ा मंगा रकाब में जब पाँव धर लिया, काबू अना के थाम के एक देव कर लिया। ਘੋੜਾ ਮੰਗਾ, ਕਸਿਆ ਕਸਾਇਆ ਸੀ ਸਭ ਕੁਝ, ਘੋੜਾ ਮੰਗਾ ਲਿਆ। ਸਾਹਿਬ ਜੀ ਨੇ ਅਰਦਾਸਾ ਸੋਧਿਆ ਆਸਾ ਦੀ ਵਾਰ ਦੀ ਸੰਪੂਰਨਤਾ ਦਾ ਤੇ ਚਾਲਿਆਂ ਦਾ। ਚੜ੍ਹਦਾ ਹੋਇਆ ਬੋਲਿਆ, ਪੈਜ ਰੱਖੀਂ ਆਪਣੇ ਨਾਮ ਦੀ, ਲੱਖ ਚੁਰਾਸੀ ਮੇਦਨੀ ਸਭ ਤੁਝੇ ਧਿਆਵਦੀ, ਜਹ ਜਾਈਐ ਤਹਾਂ ਸੁਹੇਲੇ, ਕਰ ਕਿਰਪਾ ਪ੍ਰਭ ਮੇਲੇ। ਸਾਹਿਬ ਜੀ ਨੇ ਫਿਰ ਅਰਦਾਸਾ ਸੋਧ ਕੇ ਤੇ ਸਭ ਨੂੰ ਆਗਿਆ ਕਰਤੀ ਕਿ ਹੁਣ ਨਦੀ ਨੂੰ ਪਾਰ ਕੀਤਾ ਜਾਵੇਗਾ।